ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook With Sharn। ਅਸੀਂ ਬਣਾ ਕੇ ਤਿਆਰ ਕਰਾਂਗੇ ਸੌਫਟ ਸਪੌਂਚੀ ਰਸਗੁੱਲੇ। ਇਹ ਰਸਗੁੱਲਿਆਂ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਸਿਰਫ 1 ਕਿਲੋ ਦੁੱਧ ਦੇ ਨਾਲ ਅਸੀਂ 1 ਕਿਲੋ ਹੀ ਰਸਗੁੱਲੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੇਖ ਸਕਦੇ ਜੇ, ਰਸਗੁੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਇਹਦਾ ਸਿਰਪ ਵੀ ਜਿਹੜਾ ਵਾ ਅੰਦਰ ਤੱਕ ਐ ਭਰਿਆ ਵਾ, ਰੂਈ ਦੀ ਤਰ੍ਹਾਂ ਸੌਫਟ ਤੇ ਸਪੌਂਚੀ ਬਣ ਕੇ ਤਿਆਰ ਹੋਇਆ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਰਸਗੁੱਲੇ ਬਣਾ ਕੇ ਤਿਆਰ ਕੀਤੇ। 1 ਲੀਟਰ ਦੁੱਧ ਲਿਆ ਵਾ, ਦੁੱਧ ਨੂੰ ਗਰਮ ਰੱਖ ਲਿਆ ਵਾ। ਦੁੱਧ ਅਸੀਂ ਜਿਹੜਾ ਫੁੱਲ ਫੈਟ ਲਿਆ ਵਾ। ਇਹ ਅਸੀਂ ਦੁੱਧ ਜਿਹੜਾ ਵਾ ਗਾਂ ਦਾ ਲਿਆ ਵਾ, ਤੁਸੀਂ ਮੱਝ ਦਾ ਵੀ ਦੁੱਧ ਲੈ ਸਕਦੇ ਜੇ, ਪਰ ਜਿਹੜਾ ਮੱਝ ਦਾ ਦੁੱਧ ਹੁੰਦਾ ਉਹਦੇ ਵਿੱਚ ਥਿੰਦਾ ਜ਼ਿਆਦਾ ਹੁੰਦਾ ਵਾ, ਗਾਂ ਦੇ ਦੁੱਧ ਵਿੱਚ ਜਿਹੜਾ ਥਿੰਦਾ ਘੱਟ ਹੁੰਦਾ। ਇਸ ਕਰਕੇ ਜ਼ਿਆਦਾ ਵਧੀਆ ਇਹੀ ਹੋਏਗਾ ਵੀ ਤੁਸੀਂ ਗਾਂ ਦਾ ਹੀ ਦੁੱਧ ਲਿਓ। ਇਹਨੂੰ ਦੁੱਧ ਨੂੰ ਉਬਾਲਾ ਆਉਣ ਦਿੰਦੇ ਆ। ਦੁੱਧ ਚੰਗੀ ਤਰ੍ਹਾਂ ਗਰਮ ਹੋ ਗਿਆ। ਅੱਧਾ ਕੱਪ ਅਸੀਂ ਸਿਰਕਾ ਲਵਾਂਗੇ। ਇਹ ਸਿਰਕਾ ਜਿਹੜਾ ਵਾ ਅਸੀਂ ਖਾਣੇ ਵਿੱਚ ਵਰਤਦੇ ਆ, ਉਹ ਵਾਲਾ ਸਿਰਕਾ ਹੈ। ਜਿੰਨਾ ਅਸੀਂ ਸਿਰਕਾ ਲਿਆ ਵਾ, ਅੱਧਾ ਕੱਪ ਤੋਂ ਅਸੀਂ ਥੋੜ੍ਹਾ ਜਿਹਾ ਘੱਟ ਸਿਰਕਾ ਲਿਆ ਵਾ ਤੇ ਥੋੜ੍ਹਾ ਜਿਹਾ ਅਸੀਂ ਪਾਣੀ ਪਾ ਲਾਂਗੇ ਇਹਦੇ ਵਿੱਚ। ਦੁੱਧ ਨੂੰ ਉਬਾਲਾ ਆ ਗਿਆ ਵਾ, ਇਹਨੂੰ ਅਸੀਂ ਕੜਛੀ ਦੇ ਨਾਲ ਮਿਕਸ ਕਰ ਦਿੰਨੇ ਆ ਤੇ ਗੈਸ ਨੂੰ ਅਸੀਂ ਬੰਦ ਕਰ ਦਿੰਨੇ ਆ ਤੇ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋਣ ਦਿੰਨੇ ਆ। ਹਲਕਾ ਜਿਹਾ ਠੰਡਾ ਹੋ ਗਿਆ। ਹੁਣ ਅਸੀਂ ਜਿਹੜਾ ਸਿਰਕਾ ਲਿਆ, ਪਾਣੀ ਤੇ ਸਿਰਕਾ ਮਿਲਾਇਆ ਵਾ, ਉਹ ਇੱਕ ਚਮਚਾ ਅਸੀਂ ਪਾ ਪਾ ਕੇ ਤੇ ਇਹਦੇ ਵਿੱਚ ਮਿਕਸ ਕਰਾਂਗੇ ਤੇ ਇਹਨੂੰ ਨਾਲ ਦੀ ਨਾਲ ਹਿਲਾਵਾਂਗੇ। ਦੁੱਧ ਨੂੰ ਅਸੀਂ ਪਾੜਨਾ ਵਾ। ਥੋੜ੍ਹਾ ਜਿਹਾ ਅਸੀਂ ਹੋਰ ਪਾ ਲੈਂਦੇ ਸਿਰਕਾ। ਇੱਕ ਚਮਚਾ ਅਸੀਂ ਪਹਿਲਾਂ ਪਾਇਆ ਸੀ ਸਿਰਕਾ ਤੇ ਪਾਣੀ, ਇੱਕ ਚਮਚਾ ਹੀ ਅਸੀਂ ਹੁਣ ਪਾ ਲੈਂਦੇ। ਨਾਲ ਨਾਲ ਹੀ ਅਸੀਂ ਇਹਨੂੰ ਹਿਲਾਵਾਂਗੇ। ਸਾਨੂੰ ਬਹੁਤ ਜ਼ਿਆਦਾ ਸਿਰਕਾ ਪਾਉਣ ਦੀ ਜ਼ਰੂਰਤ ਨਹੀਂ ਆ। ਜਿਹੜਾ ਪਨੀਰ ਆ ਉਹ ਅਲੱਗ ਹੋ ਗਿਆ ਵਾ ਤੇ ਪਾਣੀ ਜਿਹੜਾ ਅਲੱਗ ਹੋ ਗਿਆ। ਅਸੀਂ ਇੱਕ ਮਲਮਲ ਦਾ ਕੱਪੜਾ ਲੈ ਲਿਆ ਵਾ, ਇਹਦੇ ਉੱਪਰ ਅਸੀਂ ਇਹਨੂੰ ਜਿਹੜਾ ਵਾ ਦੁੱਧ ਦਾ ਅਸੀਂ ਪਨੀਰ ਬਣਾਇਆ ਵਾ, ਉਹਨੂੰ ਇਹਦੇ ਉੱਤੇ ਪਾ ਲੈਂਦੇ। ਮਲਮਲ ਦੇ ਕੱਪੜੇ ਦੇ ਵਿੱਚ ਅਸੀਂ ਪਨੀਰ ਨੂੰ ਪਾ ਕੇ ਤੇ ਪੁਣ ਲਿਆ ਵਾ। ਹੁਣ ਅਸੀਂ ਇੱਕ ਗਲਾਸੀ ਪਾਣੀ ਲਿਆ ਵਾ, ਇਹਨੂੰ ਪਾਣੀ ਦੇ ਨਾਲ ਇਹਦੇ ਵਿੱਚੋਂ ਜਿਹੜੀ ਖਟਾਸ ਆ ਉਹ ਬਾਹਰ ਕੱਢ ਦੇਣੀ। ਇਸ ਤਰ੍ਹਾਂ ਅਸੀਂ ਉੱਪਰ ਨੂੰ ਕਰਕੇ ਤੇ ਬੰਨ੍ਹ ਲੈਂਦੇ। ਪਨੀਰ ਨੂੰ ਅਸੀਂ ਰੱਖ ਲਿਆ ਵਾ। ਹੁਣ ਅਸੀਂ ਇਹਦੇ ਉੱਪਰ ਭਾਰ ਰੱਖਾਂਗੇ ਥੋੜ੍ਹਾ ਜਿਹਾ ਕਿ ਇਹਦੇ ਵਿੱਚੋਂ ਜਿਹੜਾ ਪਾਣੀ ਆ ਉਹ ਸਾਰਾ ਨਿਕਲ ਜੇ। ਤੁਸੀਂ ਕੋਈ ਵੀ ਭਾਰੀ ਚੀਜ਼ ਇਹਦੇ ਉੱਪਰ ਰੱਖ ਸਕਦੇ ਜੀ। ਕੜਾਹੀ ਲੈ ਲੈਂਦੇ ਆ। ਕੜਾਹੀ ਅਸੀਂ ਵੱਡੀ ਲਈ ਆ, ਇਹਦੇ ਵਿੱਚ ਪਾਣੀ ਪਾ ਲਾਂਗੇ। ਪਾਣੀ ਅਸੀਂ ਇਹਦੇ ਵਿੱਚ 1.5 ਕੁ ਲੀਟਰ ਪਾਇਆ ਵਾ। ਇੱਕ ਬਾਊਲ ਖੰਡ ਪਾ ਲਾਂਗੇ। ਖੰਡ ਨੂੰ ਚੰਗੀ ਤਰ੍ਹਾਂ ਮੈਲਟ ਹੋਣ ਦਿੰਦੇ ਆ। ਦੋ ਕੁ ਕੇਸਰ ਦੇ ਧਾਗੇ ਪਾ ਲੈਂਦੇ ਆ। ਇਹਦੇ ਨਾਲ ਜਦੋਂ ਅਸੀਂ ਰਸਗੁੱਲੇ ਬਣਾਵਾਂਗੇ ਨਾ। ਪਨੀਰ ਨੂੰ ਅਸੀਂ ਬਣਾ ਲਿਆ ਵਾ, ਇਹਨੂੰ ਤੋੜ ਲੈਂਦੇ ਆ। ਇਹਦੇ ਵਿੱਚੋਂ ਪਾਣੀ ਜਿਹੜਾ ਅਸੀਂ ਭਾਰ ਪਾ ਕੇ ਉੱਪਰ ਤੇ ਸਾਰਾ ਨਿਚੋੜ ਦਿੱਤਾ। ਪਨੀਰ ਨੂੰ ਅਸੀਂ ਚੰਗੀ ਤਰ੍ਹਾਂ ਤੋੜ ਲਿਆ ਵਾ। ਹੁਣ ਅਸੀਂ ਹੱਥ ਦੀ ਆਹ ਹਥੇਲੀ ਦੇ ਨਾਲ ਮਸਲ ਲਾਂਗੇ ਅਸੀਂ, ਇਹਨੂੰ ਇੱਕ ਸੌਫਟ ਬਣਾ ਲਾਂਗੇ। ਇੱਕਦਮ ਇਹਨੇ ਸਮੂਥ ਹੋ ਜਾਣਾ। ਥੋੜ੍ਹਾ ਟਾਈਮ ਲੱਗੇਗਾ, 2 ਕੁ ਮਿੰਟਾਂ ਦਾ। ਪਨੀਰ ਨੂੰ ਮਸਲ ਮਸਲ ਕੇ ਅਸੀਂ ਸੌਫਟ ਕਰ ਲਿਆ। ਤੁਸੀਂ ਵੇਖ ਸਕਦੇ ਜੇ ਡੋ ਦੀ ਤਰ੍ਹਾਂ ਇਕੱਠਾ ਹੋ ਰਿਹਾ ਤੇ ਇਹਦਾ ਜਿਹੜਾ ਘਿਓ ਵਾ ਉਹ ਵੀ ਵੇਖੋ ਹੱਥਾਂ ਨੂੰ ਲੱਗ ਰਿਹਾ ਵਾ। ਹੁਣ ਅਸੀਂ ਬਾਈਂਡਿੰਗ ਲਈ ਇੱਕ ਚਮਚਾ ਮੈਦੇ ਦਾ ਪਾ ਲਾਂਗੇ, ਇੱਕ ਚਮਚਾ ਅਰਾਰੋਟ। ਇਹਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਚੰਗੀ ਤਰ੍ਹਾਂ। ਪਨੀਰ ਨੂੰ ਮਸਲਦਿਆਂ ਨੂੰ 2 ਤੋਂ 3 ਮਿੰਟ ਹੋ ਗਏ ਆ। ਹੁਣ ਇਹ ਡੋ ਜਿਹੜਾ ਵਾ ਇਕੱਠਾ ਹੋ ਗਿਆ। ਆਹ ਵੇਖੋ, ਸਾਰਾ ਇਕੱਠਾ ਹੋ ਰਿਹਾ, ਬਿਲਕੁਲ ਵੀ ਖਿੱਲਰ ਨਹੀਂ ਰਿਹਾ। ਹੁਣ ਅਸੀਂ ਇਸ ਤਰ੍ਹਾਂ ਹੱਥ ਦੇ ਨਾਲ ਲੰਬਾਈ ਵਿੱਚ ਕਰ ਲੈਂਦੇ ਆ। ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਜਿੱਡੇ ਵੀ ਅਸੀਂ ਰਸਗੁੱਲੇ ਬਣਾਉਣਾ ਚਾਹੁੰਦੇ ਆ, ਉਸੇ ਸਾਈਜ਼ ਦੀਆਂ ਅਸੀਂ ਬੋਲਾਂ ਵਾਂਗੂ ਬਣਾ ਲਾਂਗੇ। ਇਹਦੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਰਹਿਣਾ ਚਾਹੀਦਾ। ਇਸ ਤਰ੍ਹਾਂ ਅਸੀਂ ਇਹਨੂੰ ਹੱਥ ਦੇ ਨਾਲ ਗੋਲ ਕਰਾਂਗੇ। ਤੁਸੀਂ ਚਾਹੋ ਤੇ ਇਹਦੀ ਸ਼ੇਪ ਲੰਬਾਈ ਵਿੱਚ ਵੀ ਕਰ ਸਕਦੇ ਜੇ ਇਸ ਤਰ੍ਹਾਂ। ਵੇਖੋ, ਅਸੀਂ ਬੋਲ ਬਣਾ ਲਈ ਆ, ਇਹਦੇ ਵਿੱਚ ਬਿਲਕੁਲ ਵੀ ਕਰੈਕ ਨਹੀਂ ਹੈ। ਇਸੇ ਤਰੀਕੇ ਨਾਲ ਅਸੀਂ ਸਾਰੀਆਂ ਬੋਲਾਂ ਬਣਾ ਲੈਣੀਆਂ। ਬਹੁਤ ਵਧੀਆ ਇਹਦੀ ਬਾਈਂਡਿੰਗ ਹੋ ਰਹੀ ਆ। ਸਾਈਜ਼ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਬਣਾ ਲੈਣਾ ਵਾ, ਛੋਟਾ ਵੱਡਾ, ਬਿਲਕੁਲ ਵੀ ਨਹੀਂ ਇਹਦੇ ਵਿੱਚ ਕਰੈਕ ਕੋਈ ਹੈਗਾ। ਸਾਰੇ ਰਸਗੁੱਲਿਆਂ ਦੀਆਂ ਬੋਲਸ ਬਣਾ ਲਈਆਂ ਵਾ, ਤੁਸੀਂ ਵੇਖ ਸਕਦੇ ਜੀ, ਬਿਲਕੁਲ ਵੀ ਇਹਨਾਂ ਦੇ ਵਿੱਚ ਕਰੈਕ ਨਹੀਂ ਹੈਗਾ। 1 ਕਿਲੋ ਦੁੱਧ ਦੇ ਵਿੱਚੋਂ 15 ਪੀਸ ਬਣੇ ਆ, ਬਿਲਕੁਲ ਵੀ ਨਹੀਂ ਬਿਖਰ ਰਿਹਾ। ਜਿਹੜੀ ਖੰਡ ਹੈ ਉਹ ਚੰਗੀ ਤਰ੍ਹਾਂ ਮੈਲਟ ਹੋ ਗਈ। ਇਹ ਪਾਣੀ ਦਾ ਕਲਰ ਜਿਹੜਾ ਵਾ, ਅਸੀਂ ਕੇਸਰ ਦੇ ਧਾਗੇ ਪਾਏ ਸੀ, ਉਹਦੇ ਨਾਲ ਇਹਦੇ ਕਲਰ ਜਿਹੜਾ ਬਦਲਿਆ। ਉਬਾਲਾ ਆ ਰਿਹਾ ਵਾ। ਹੁਣ ਅਸੀਂ ਇੱਕ ਬਾਉਲ ਪਾ ਕੇ ਚੈੱਕ ਕਰ ਲੈਂਦੇ ਆ ਕਿ ਬੋਲ ਬਿਖਰਦੀ ਤੇ ਨਹੀਂ ਵਿੱਚ ਇਹਦੇ। ਬੋਲ ਬਿਲਕੁਲ ਵੀ ਨਹੀਂ ਬਿਖਰੀ ਇਹਦੇ ਵਿੱਚ ਜਾ ਕੇ। ਇਸ ਤਰ੍ਹਾਂ ਅਸੀਂ ਇੱਕ ਇੱਕ ਕਰਕੇ ਪਾਵਾਂਗੇ ਵਿੱਚ। ਇੱਕਦਮ ਨਹੀਂ ਸਾਰੇ ਰਸਗੁੱਲੇ ਪਾਵਾਂਗੇ। ਜਦੋਂ ਇਹਨਾਂ ਨੇ ਚਾਸ਼ਨੀ ਪੀਣੀ ਆ ਤੇ ਇਹਨਾਂ ਨੇ ਫੁੱਲ ਜਾਣਾ। ਇੱਕ ਇੱਕ ਕਰਕੇ ਪਾਈ ਜਾਵਾਂਗੇ। ਪਾਣੀ ਨੂੰ ਅਸੀਂ ਠੰਡਾ ਨਹੀਂ ਹੋਣ ਦੇਣਾ, ਇਸ ਕਰਕੇ ਅਸੀਂ ਪਾਣੀ ਜਿਹੜਾ ਉਹ ਰਿੱਝਦਾ ਹੀ ਰਹਿਣਾ ਚਾਹੀਦਾ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਬਾਕੀ ਦੇ ਵੀ ਰਸਗੁੱਲੇ ਪਾ ਲੈਂਦੇ ਹਾਂ ਵਿੱਚ। ਹਲਕਾ ਜਿਹਾ ਪਾਣੀ ਲੈ ਕੇ ਇਹਦੇ ਉੱਪਰ ਇਸ ਤਰ੍ਹਾਂ ਕਰਾਂਗੇ। ਇਹਨਾਂ ਦੇ ਵਿੱਚ ਕੜਛੀ ਨੂੰ ਅਸੀਂ ਚਲਾਉਣਾ ਨਹੀਂ ਹੈ। ਇੱਕ ਸਾਈਡ ਤੋਂ ਪਾਣੀ ਫੜ ਕੇ ਇਹਦੇ ਉੱਪਰ ਉੱਪਰ ਕਰੀ ਜਾਣਾ ਅਸੀਂ। ਉੱਪਰੋਂ ਕਵਰ ਕਰ ਦਾਂਗੇ। ਚੈੱਕ ਕਰ ਲੈਂਦੇ ਆ। 5 ਤੋਂ 6 ਮਿੰਟ ਹੋ ਗਏ ਇਹਨਾਂ ਨੂੰ ਪਾਉਂਦਿਆਂ ਨੂੰ। ਇਹ ਉੱਪਰ ਤੈਰ ਕੇ ਸਾਰੇ ਆ ਗਏ ਆ। ਅੱਗੇ ਨਾਲੋਂ ਕਾਫੀ ਫੁੱਲੇ ਵੀ ਆ, ਤੁਸੀਂ ਵੇਖ ਸਕਦੇ ਜੀ, ਸਪੌਂਚੀ ਆ। ਇਹਨਾਂ ਨੂੰ ਇਸ ਤਰ੍ਹਾਂ ਅਸੀਂ ਕੜਛੀ ਦੀ ਦੂਜੀ ਸਾਈਡ ਤੋਂ, ਪੁੱਠੀ ਸਾਈਡ ਤੋਂ ਅਸੀਂ ਇਸ ਤਰ੍ਹਾਂ ਘੁਮਾਵਾਂਗੇ, ਜਾਂ ਅਸੀਂ ਸਾਈਡਾਂ ਤੋਂ ਪਾਣੀ ਫੜ ਕੇ ਜਿਹੜਾ ਅਸੀਂ ਖੰਡ ਵਾਲਾ ਸਿਰਪ ਬਣਾ ਰਹੇ ਆ, ਉਹ ਇਹਦੇ ਉੱਪਰ ਉੱਪਰ ਪਾਵਾਂਗੇ ਕਿ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜਾਏ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਚੈੱਕ ਕਰ ਲੈਂਦੇ ਆ। ਰਸਗੁੱਲੇ ਬਣਦਿਆਂ ਨੂੰ 10 ਤੋਂ 15 ਮਿੰਟ ਹੋ ਗਏ ਆ। ਰਸਗੁੱਲੇ ਜਿਹੜੇ ਰਸੇ ਨਾਲ ਪੂਰੇ ਭਰ ਗਏ ਆ, ਥੱਲੇ ਬੈਠ ਰਹੇ ਆ। ਪਹਿਲਾਂ ਉੱਪਰ ਤੈਰ ਰਹੇ ਸੀ, ਹੁਣ ਇਹ ਥੱਲੇ ਬੈਠ ਗਏ ਆ। ਜਦੋਂ ਅਸੀਂ ਇਹਨਾਂ ਨੂੰ ਚੈੱਕ ਕਰਨਾ ਵਾ ਤੇ ਇੱਕ ਰਸਗੁੱਲੇ ਨੂੰ ਅਸੀਂ ਕੜਛੀ ਦੇ ਵਿੱਚ ਪਾਵਾਂਗੇ, ਨਾਲ ਹੀ ਇਹਦੇ ਰਸਾ ਪਾਵਾਂਗੇ ਤੇ ਇਹ ਥੱਲੇ ਬੈਠ ਗਿਆ। ਇਹਦਾ ਮਤਲਬ ਕਿ ਇਹਦੇ ਵਿੱਚ ਰਸਾ ਜਿਹੜਾ ਉਹ ਭਰ ਗਿਆ ਵਾ ਤੇ ਰਸਗੁੱਲੇ ਜਿਹੜੇ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਰਸਗੁੱਲੇ ਸਪੌਂਚੀ ਬਣ ਕੇ ਤਿਆਰ ਹੋਏ ਆ। 2 ਕੁ ਮਿੰਟ ਤੱਕ ਅਸੀਂ ਇਹਨੂੰ ਹੋਰ ਪਕਾ ਲੈਂਦੇ ਆ ਕਿ ਚੰਗੀ ਤਰ੍ਹਾਂ ਇਹਦੇ ਅੰਦਰ ਤੱਕ ਸਿਰਪ ਜਿਹੜਾ ਉਹ ਭਰ ਜਾਏਗਾ। ਫਲੇਮ ਨੂੰ ਅਸੀਂ ਸਲੋ ਕਰ ਦਿੰਦੇ ਹਾਂ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਰਸਗੁੱਲੇ ਬਣਦਿਆਂ ਨੂੰ 20 ਤੋਂ 25 ਮਿੰਟ ਹੋ ਗਏ ਆ।
ਰਸਗੁੱਲੇ ਜਿਹੜੇ ਆ ਉਹ ਸਿਰਪ ਦੇ ਨਾਲ ਭਰ ਕੇ ਥੱਲੇ ਬੈਠ ਗਏ ਨੇ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ। 1 ਕਿਲੋ ਦੁੱਧ ਦੇ ਨਾਲ 1 ਕਿਲੋ ਹੀ ਰਸਗੁੱਲੇ ਬਣ ਕੇ ਤਿਆਰ ਹੋਏ ਆ। ਤੁਸੀਂ ਵੇਖ ਸਕਦੇ ਜੇ, ਰਸਗੁੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਇਹਨਾਂ ਨੂੰ ਹਲਕਾ ਜਿਹਾ ਠੰਡਾ ਹੋ ਲੈਣ ਦਿੰਦੇ ਆ। ਰਸਗੁੱਲਿਆਂ ਨੂੰ ਠੰਡੇ ਹੋਣ ਤੋਂ ਬਾਅਦ ਅਸੀਂ ਇੱਕ ਡੂੰਘੇ ਦੇ ਵਿੱਚ ਕੱਢ ਲੈਂਦੇ ਆ। ਇਹਨੂੰ ਅਸੀਂ ਫਰਿੱਜ ਦੇ ਵਿੱਚ ਰੱਖਾਂਗੇ। ਠੰਡੇ ਕਰਕੇ ਫਿਰ ਅਸੀਂ ਇਹਨਾਂ ਰਸਗੁੱਲਿਆਂ ਨੂੰ ਖਾ ਲਾਂਗੇ। ਜਦੋਂ ਅਸੀਂ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਇੱਕ ਤਾਂ ਅਸੀਂ ਸਾਫ਼ ਸੁਥਰਾ ਬਣਾ ਕੇ ਤਿਆਰ ਕਰਦੇ ਹਾਂ ਤੇ ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ ਤੇ ਬਹੁਤ ਹੀ ਖਾਣ ਦਾ ਵੀ ਮਜ਼ਾ ਆਉਂਦਾ ਵਾ ਚੀਜ਼ ਦਾ, ਜਦੋਂ ਅਸੀਂ ਘਰ ਵਿੱਚ ਬਣਾਈ ਹੁੰਦੀ ਆ ਤੇ ਬਹੁਤ ਵਧੀਆ ਲੱਗਦਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਇੰਜੋਏ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।